ਜਿਹੜਾ ਮਾਰਕੀਟ ਕਮੇਟੀ ਘਨੌਰ, ਜਿੱਥੇ ਮੈਨੂੰ ਹਾਈ ਕਮਾਂਡ ਨੇ ਚੇਅਰਮੈਨ ਲਾਇਆ, ਇਸ ਮੰਡੀ ਦੇ ਵਿੱਚ ਇਸ ਸੀਜ਼ਨ ਦੀ ਦੋ ਹਜ਼ਾਰ ਪੱਚੀ ਦੀ ਪਹਿਲੀ ਜਿਹੜੀ ਜਿਣਸ ਆਈ ਆ ਕਣਕ ਦੇ ਸੀਜ਼ਨ ਦੀ, ਅ, ਮਾਨਯੋਗ ਸਾਡੇ ਅਸ਼ਵਨੀ ਜੀ ਦੇ ਜਿਹੜੀ ਆੜ੍ਹਤ ਦੀ ਦੁਕਾਨ ਆ, ਉਹਦੇ ਉੱਤੇ ਆਈ ਆ। ਤੇ ਜਿਹੜੇ ਅਲਾਣੇ ਪਿੰਡ ਤੋਂ ਅ, ਜਿਹੜੇ ਜ਼ਿਮੀਂਦਾਰ ਨੇ, ਉਹ ਇਹ ਅ, ਜਿਹੜੀ ਪਹਿਲੀ ਫਸਲ ਆ ਇਸ ਸੀਜ਼ਨ ਦੀ, ਉਹ ਲੈ ਕੇ ਆਏ ਨੇ। ਤੇ ਵਧੀਆ ਅ, ਸਾਰੇ ਸਾਡੇ ਮੰਡੀਆਂ ਦੇ ਪ੍ਰਬੰਧ ਨੇ। ਤੇ ਜਿਹੜਾ ਅ, ਸਾਰਾ ਮੰਡੀਆਂ ਦਾ ਦਾਰਮਦਾਰ ਆ, ਜਿਵੇਂ ਕਿ ਜਿੰਨੀਆਂ ਵੀ ਸਹੂਲਤਾਂ ਨੇ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਦੇਣ ਵਾਲੀਆਂ, ਉਹਨਾਂ ਦੇ ਪੁਖਤਾ ਅ, ਪ੍ਰਬੰਧ ਕੀਤੇ ਹੋਏ ਨੇ। ਤੇ ਮੇਨ ਜਿਹੜਾ ਇਸ ਸੀਜ਼ਨ ਦੇ ਵਿੱਚ ਆ ਕੇ ਅੱਗ ਲੱਗਣ ਦਾ ਜਿਹੜਾ ਡਰ ਹੁੰਦਾ ਹੈ ਵੀ ਫਸਲ ਦਾ ਨੁਕਸਾਨ ਹੁੰਦਾ ਹੈ ਤੇ ਜੋ ਪਿੱਛੇ ਹੁੰਦਾ ਆਇਆ, ਅ, ਮਾਨਯੋਗ ਭਗਵੰਤ ਮਾਨ ਜੀ ਦੀ ਅ, ਸੋਚ ਸਦਕਾ ਅ, ਇੱਥੇ ਸ਼ੰਭੂ ਜਿਹੜਾ ਸਾਡਾ ਬਾਰਡਰ ਪੈਂਦਾ, ਸ਼ੰਭੂ ਬਾਰਡਰ, ਉਹਦੇ ਪੁਲ ਦੇ ਨੀਚੇ ਅਸੀਂ ਜਿਹੜੀ ਹੈਗੀ ਆ ਪ੍ਰਸ਼ਾਸਨ ਵੱਲੋਂ ਐਂਬੂਲੈਂਸ, ਆਪਣਾ ਫਾਇਰ ਬ੍ਰਿਗੇਡ ਦੀ ਜਿਹੜੀ ਬੱਸ ਖੜੀ ਆ, ਉਹ ਅੱਗ ਜੇ ਕਿਤੇ ਅਣਸੁਖਾਵੀਂ ਘਟਨਾ ਹੁੰਦੀ ਆ, ਇਹ ਇੱਧਰਲੇ ਏਰੀਏ ਨੂੰ ਜਿਹੜਾ ਹੈਗਾ ਸ਼ੰਭੂ ਦੇ ਏਰੀਏ ਨੂੰ ਉੱਥੋਂ ਕਵਰ ਹੋਊਗਾ ਤੇ ਜਿਹੜਾ ਇੱਧਰ ਰਾਜਪੁਰੇ ਵਾਲਾ ਏਰੀਆ ਹੈ, ਉੱਥੇ ਰਾਜਪੁਰੇ ਜਿਹੜੀ ਐਂਬੂਲੈਂਸ, ਸੌਰੀ, ਫਾਇਰ ਬ੍ਰਿਗੇਡ ਆ, ਉਹ ਕਵਰ ਕਰੂਗੀ ਤੇ ਇੱਧਰ ਪਟਿਆਲਾ। ਸੋ ਅਸੀਂ ਸਾਰਿਆਂ ਨੇ, ਸਾਰੀ ਟੀਮ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਸਾਡੀ ਟੀਮ ਨੇ, ਸਾਰਿਆਂ ਨੇ ਮਿਲ ਕੇ ਇੱਕ ਇਹੋ ਜਿਹਾ ਇੱਥੇ ਸਿਸਟਮ ਬਣਾਇਆ ਏ ਵੀ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਪਹਿਲੀ ਗੱਲ ਤਾਂ ਨਾ ਹੋਵੇ, ਜੇ ਕੋਈ ਹੁੰਦੀ ਵੀ ਆ ਤਾਂ ਉਹਦੇ ਤੇ ਮੌਕੇ ਦੇ ਉੱਤੇ ਉਸ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕੇ। ਮੰਡੀਆਂ ਦੇ ਵਿੱਚ ਪ੍ਰਬੰਧ ਪੂਰੇ ਨੇ। ਅੱਜ ਜਿਹੜੀ ਪਹਿਲੀ ਫਸਲ ਆਈ ਆ, ਮੈਂ ਉਹ ਸਾਰੇ ਕਿਸਾਨਾਂ ਨੂੰ ਤੇ ਉਸ ਕਿਸਾਨ ਪਰਿਵਾਰ ਨੂੰ ਵੀ ਵਧਾਈ ਦਿੰਦਾ ਕਿ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹ ਮੰਡੀ ਦੇ ਵਿੱਚ ਇਹ ਫਸਲ ਲੈ ਕੇ ਆਏ। ਅਹ ਤੁਹਾਡਾ ਵੀ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ।